Hallelujah, praise the Lord. ਖੁਦਾਵੰਦ ਖੁਦਾ ਦਾ ਸ਼ੁਕਰ ਕਰਦੇ ਹਾਂ ਅੱਜ ਦੇ ਅੱਛੇ ਸਮੇਂ ਦੇ ਲਈ, ਉਹਦੀ ਦਇਆ ਦੇ ਲਈ, ਉਹਦੀ ਮੁਹੱਬਤ ਦੇ ਲਈ ਔਰ ਉਹਦੀ ਬਖਸ਼ੀ ਹੋਈ ਅੱਜ ਦੀ ਇਸ ਸ਼ਾਮ ਦੇ ਲਈ ਕਿ ਅਸੀਂ ਉਹਦੀ ਹਜ਼ੂਰੀ ਦੇ ਵਿੱਚ ਆਈਏ ਔਰ ਖੁਦਾਵੰਦ ਖੁਦਾ ਦੇ ਪਵਿੱਤਰ ਵਚਨ ਦੇ ਵਿੱਚੋਂ ਸਿੱਖ ਸਕੀਏ। ਸੋ ਇਹ ਰੱਬ ਦਾ ਰਹਿਮ ਹੀ ਹੈ ਕਿ ਉਹ ਵਕਤ ਦਿੰਦਾ ਹੈ ਕਿ ਅਸੀਂ ਉਹਦੇ ਵਚਨਾਂ ਦੇ ਉੱਤੇ ਚਰਚਾ ਕਰ ਸਕੀਏ। ਔਰ ਇਹੋ ਹੀ ਵੇਲਾ ਹੁੰਦਾ ਬੰਦੇ ਦੇ ਲਈ ਜਿਹੜਾ ਮੁਬਾਰਕ ਹੁੰਦਾ, ਬਾਕੀ ਤੇ ਸਭ ਬੇਕਾਰ ਦੀਆਂ ਗੱਲਾਂ ਆ, ਕਿਉਂਕਿ ਜਿਵੇਂ ਅਸੀਂ ਗਾਉਂਦੇ ਵੀ ਹੁੰਦੇ ਆ, ਜਿਹੜਾ ਦਿਨ ਤੇਰੇ ਚਰਨਾਂ 'ਚ ਲੰਘ ਜਾਵੇ ਉਹ 100 ਦਿਨਾਂ ਤੋਂ ਚੰਗਾ ਏ। ਉਸੇ ਤਰ੍ਹਾਂ ਜਿਹੜਾ ਸਮਾਂ ਉਹਦੇ ਵਚਨਾਂ ਦੇ ਵਿੱਚ ਲੰਘ ਜਾਵੇ, ਉਹਦੇ ਵਚਨਾਂ ਨੂੰ ਸੁਣਦਿਆਂ ਹੋਇਆਂ, ਉਹਦੇ ਵਚਨਾਂ ਨੂੰ ਸੁਣਾਉਂਦਿਆਂ ਹੋਇਆਂ, ਉਹਦੇ ਵਚਨਾਂ ਨੂੰ ਪੜ੍ਹਦਿਆਂ ਹੋਇਆਂ, ਉਸ ਸਮੇਂ ਤੋਂ ਮੈਂ ਸਮਝਦਾ ਹਾਂ ਉੱਤਮ ਕੋਈ ਵੀ ਚੀਜ਼ ਨਹੀਂ ਹੁੰਦੀ, ਕਿਉਂਕਿ ਸਾਡੇ ਕੋਲ ਸੰਸਾਰ ਦੇ ਲਈ ਬੜਾ ਸਮਾਂ ਆ, ਸੰਸਾਰ ਦੀਆਂ ਚੀਜ਼ਾਂ ਦੇ ਲਈ ਬੜਾ ਸਮਾਂ ਆ, ਸੰਸਾਰ ਦੇ ਪ੍ਰੋਗਰਾਮਾਂ ਦੇ ਲਈ ਬੜਾ ਸਮਾਂ ਆ, ਸੰਸਾਰ ਦੀਆਂ ਚੀਜ਼ਾਂ ਨੂੰ ਹਾਸਲ ਕਰਨ ਦੇ ਲਈ ਸਾਡੇ ਕੋਲ ਬੜਾ ਸਮਾਂ ਹੈ, ਇੱਧਰ ਉੱਧਰ ਦੇ ਲਈ ਟਾਈਮ ਖਰਾਬ ਕਰਨ ਦੇ ਲਈ ਸਾਡੇ ਕੋਲ ਬੜਾ ਸਮਾਂ ਆ। ਲੇਕਿਨ ਬਹੁਤ ਖੁਸ਼ ਨਸੀਬ ਹੁੰਦੇ ਆ ਉਹ ਲੋਕ ਜਿਹੜੇ ਉਸ ਸਮੇਂ ਨੂੰ ਜਿਹੜਾ ਦੁਨੀਆ ਦੁਨੀਆ ਦੇ ਵਿੱਚ ਬਿਤਾ ਰਹੀ ਹੈ, ਇਨਸਾਨ ਉਹਨੂੰ ਪ੍ਰਭੂ ਦੇ ਨਾਲ ਬਿਤਾਉਂਦਾ ਆ। ਉਸ ਸਮੇਂ ਤੋਂ ਵਧੀਆ ਕੁਛ ਵੀ ਨਹੀਂ ਹੋ ਸਕਦਾ। ਇਸ ਲਈ ਪ੍ਰਭੂ ਯਿਸੂ ਮਸੀਹ ਨੇ ਮਰੀਅਮ ਮਾਰਥਾ ਦੇ ਘਰ ਦੇ ਵਿੱਚ ਜਾ ਕੇ ਇਸ ਹਿੱਸੇ ਨੂੰ ਮੁਬਾਰਕ ਆਖਿਆ। ਉਹਨੇ ਕਿਹਾ, ਮਾਰਥਾ ਤੂੰ ਐਵੇਂ ਵਿਅਰਥ ਗੱਲਾਂ ਦੀ ਚਿੰਤਾ ਕਰਦੀ ਆ, ਮਰੀਅਮ ਨੇ ਉਹ ਹਿੱਸਾ ਚੁਣ ਲਿਆ ਜਿਹੜਾ ਉਹਦੇ ਕੋਲੋਂ ਖੋਇਆ ਨਹੀਂ ਜਾਵੇਗਾ। ਸੋ ਮੈਂ ਸਮਝਦਾ ਉਹ ਉਹੀ ਹਿੱਸਾ ਸੀ ਜਿਹੜਾ ਮਰੀਅਮ ਦੇ ਲਈ ਆਖਿਆ ਗਿਆ ਕਿ ਜਿਹੜਾ ਉਹਨੇ ਚੁਣ ਲਿਆ ਉਹ ਕੋਲੋਂ ਖੋਇਆ ਨਹੀਂ ਜਾਵੇਗਾ। ਉਹ ਪਰਮੇਸ਼ਵਰ ਦੇ ਵਚਨਾਂ ਨੂੰ ਮਨ ਲਗਾ ਕੇ ਪ੍ਰਭੂ ਦੇ ਕਦਮਾਂ 'ਚ ਬੈਠ ਕੇ ਸੁਣ ਰਹੀ ਸੀ। ਸੋ ਉਸੇ ਤਰ੍ਹਾਂ ਅੱਜ ਅਸੀਂ ਵੀ ਇਸ ਚੀਜ਼ ਨੂੰ ਫਖਰ ਦੇ ਨਾਲ ਮਹਿਸੂਸ ਕਰ ਸਕਦੇ ਹਾਂ ਕਿ ਹੁਣ ਜਦੋਂ ਕਿ ਮੈਂ ਖੁਦਾ ਦੇ ਫਜ਼ਲ ਦੇ ਨਾਲ ਇਸ ਵਚਨ ਨੂੰ ਰਿਕਾਰਡ ਕਰ ਰਿਹਾ ਹਾਂ ਔਰ ਫਿਰ ਇਹਨੂੰ ਅਪਲੋਡ ਕੀਤਾ ਜਾਵੇ ਔਰ ਤੁਹਾਡੇ ਤੱਕ ਪਹੁੰਚਿਆ ਜਾਵੇ, ਔਰ ਜਦੋਂ ਤੁਸੀਂ ਵੀ ਉਹਨੂੰ ਸੁਣੋ, ਜਿਵੇਂ ਹੁਣ ਮੈਂ ਸੁਣਾਉਂਦੇ ਹੋਏ ਸਮਝਦਾ ਕਿ ਇਹ ਸਮਾਂ ਮੇਰੇ ਲਈ ਮੁਬਾਰਕ ਹੈ ਕਿ ਖੁਦਾ ਨੇ ਮੈਨੂੰ ਦੁਨੀਆ ਦੇ ਕੰਮਾਂ ਕਾਰਾਂ ਤੋਂ ਪਰੇ ਲਿਜਾ ਕੇ ਤੇ ਇਸ ਵਕਤ ਇਹ ਮੌਕਾ ਦਿੱਤਾ ਕਿ ਮੈਂ ਤੁਹਾਡੇ ਨਾਲ ਖੁਦਾ ਦੇ ਵਚਨਾਂ ਦੀਆਂ ਗੱਲਾਂ ਨੂੰ ਸਾਂਝਾ ਕਰਾਂ। ਉਸੇ ਤਰ੍ਹਾਂ ਜਦੋਂ ਤੁਸੀਂ ਇਹਨੂੰ ਸੁਣੋਗੇ ਔਰ ਤੁਸੀਂ ਇੱਕ ਸਪੈਸ਼ਲ ਟਾਈਮ ਕੱਢ ਕੇ ਸੁਣੋਗੇ ਔਰ ਇਸ ਵਚਨ ਨੂੰ ਜਦੋਂ ਪੂਰਾ ਸੁਣੋਗੇ, ਜਦੋਂ ਇੱਧਰ ਉੱਧਰੋਂ ਧਿਆਨ ਹਟਾ ਕੇ ਤੁਸੀਂ ਸੁਣੋਗੇ, ਜਦੋਂ ਤੁਸੀਂ ਮਨ ਲਾ ਕੇ ਸੁਣੋਗੇ ਔਰ ਜਦੋਂ ਤੁਸੀਂ ਸੁਣਨ ਦੇ ਲਈ ਹੀ ਉਸ ਸਮੇਂ ਨੂੰ ਸੈਪਰੇਟ ਕਰੋਗੇ, ਤੇ ਮੈਂ ਸਮਝਦਾ ਹਾਂ ਉਹੋ ਹੀ ਮੁਬਾਰਕ ਗੱਲ ਬਣ ਜਾਵੇਗੀ ਜਿਹੜੀ ਪ੍ਰਭੂ ਯਿਸੂ ਮਸੀਹ ਨੇ ਮਰੀਅਮ ਦੇ ਲਈ ਕਹੀ ਕਿ ਮਰੀਅਮ ਨੇ ਉਹ ਹਿੱਸਾ ਚੁਣ ਲਿਆ ਜਿਹੜਾ ਉਹਦੇ ਕੋਲ ਖੋਹਿਆ ਨਹੀਂ ਜਾ ਸਕਦਾ। ਸੋ ਪਿਆਰੇ ਅਜੀਜ਼ੋ, ਜਦ ਅਸੀਂ ਪੜ੍ਹਦੇ ਹਾਂ ਲੂਕਾ ਦੀ ਅੰਜੀਲ ਦੇ ਵਿੱਚ ਲਿਖਿਆ 22 ਅਧਿਆਏ ਉਹਦੀ 42 ਆਇਤ ਦੇ ਵਿੱਚ, ਹੇ ਪਿਤਾ, ਜੇ ਤੂੰ ਚਾਹੇ, ਜੇ ਤੈਨੂੰ ਭਾਵੇ ਤੇ ਇਹ ਜਿਹੜਾ ਪਿਆਲਾ ਆ ਮੇਥੋਂ ਟਲ ਜਾਵੇ, ਪਰ ਫਿਰ ਵੀ ਮੇਰੀ ਨਹੀਂ ਬਲਕਿ ਤੇਰੀ ਇੱਛਾ ਪੂਰੀ ਹੋਵੇ। ਸੋ ਇਹਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਉਹ ਸਾਡੇ ਸਾਹਮਣੇ ਆਉਂਦੀਆਂ ਆ। ਨੰਬਰ 1, ਪ੍ਰਭੂ ਯਿਸੂ ਮਸੀਹ ਦਾ ਇਹ ਕਹਿਣਾ ਮਨੁੱਖ ਜਾਤੀ ਦੇ ਲਈ ਇਹ ਦਰਸਾਉਂਦਾ ਹੈ ਕਿ ਆਗਿਆਕਾਰਿਤਾ ਕਿੱਡੀ ਜ਼ਰੂਰੀ ਹੈ ਔਰ ਆਗਿਆਕਾਰਿਤਾ ਦੇ ਵਿੱਚ, ਆਗਿਆ ਮੰਨਣ ਦੇ ਵਿੱਚ ਖੁਦਾ ਨੇ ਜੋ ਆਸ਼ੀਸ਼ ਰੱਖੀ ਹੈ, ਉਹਦਾ ਵੀ ਕਿਸੇ ਚੀਜ਼ ਦੇ ਨਾਲ ਤੁਲਨਾ ਨਹੀਂ ਕੀਤੀ ਜਾ ਸਕਦੀ। ਔਰ ਇਸ ਜਗ੍ਹਾ ਪ੍ਰਭੂ ਯਿਸੂ ਮਸੀਹ ਦਾ ਇਹ ਕਹਿਣਾ ਕਿ ਫਿਰ ਵੀ ਮੇਰੀ ਨਹੀਂ ਬਲਕਿ ਤੇਰੀ ਮਰਜ਼ੀ ਪੂਰੀ ਹੋਵੇ ਦਾ ਅਰਥ ਇਹ ਹੈ ਕਿ ਮੈਂ ਤੇਰੀ ਮਰਜ਼ੀ ਦੇ ਵਿੱਚ ਰਹਿਣਾ ਚਾਹੁੰਦਾ ਹਾਂ। ਸੋ ਇੱਥੇ ਧਿਆਨ ਦੇਣਾ, ਪ੍ਰਭੂ ਯਿਸੂ ਮਸੀਹ ਆਪ ਸਰਵ ਸ਼ਕਤੀਮਾਨ ਪਰਮੇਸ਼ਵਰ ਹੈ, ਲੇਕਿਨ ਜਦੋਂ ਅਸੀਂ ਉਹਨੂੰ, ਪ੍ਰਭੂ ਯਿਸੂ ਮਸੀਹ ਨੂੰ ਅਸੀਂ ਯਿਸੂ ਦੇ ਰੂਪ ਦੇ ਵਿੱਚ ਵੇਖਦੇ ਹਾਂ, ਉਦੋਂ ਉਹ ਸਾਡੇ ਵਰਗਾ ਮਨੁੱਖ ਹੀ ਹੈ ਔਰ ਇਸ ਦੁਆ ਦੇ ਵਿੱਚ ਉਹ ਆਪਣੇ ਆਪ ਨੂੰ ਇੱਕ ਮਨੁੱਖ ਦੀ ਤਰ੍ਹਾਂ ਪੇਸ਼ ਕਰਦਾ ਆ। ਇੱਥੇ ਕਈ ਲੋਕ ਬਹੁਤ ਵੱਡਾ ਭੁਲੇਖਾ ਖਾ ਜਾਂਦੇ ਆ ਕਿ ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਪ੍ਰਭੂ ਯਿਸੂ ਮਸੀਹ ਸਰਵ ਸ਼ਕਤੀਮਾਨ ਪਰਮੇਸ਼ਵਰ ਆ, ਉਹ ਤੇ ਮਨੁੱਖ ਵਰਗਾ ਹੈ, ਇਸ ਟਾਈਮ ਤੇ ਇੱਕ ਤਰ੍ਹਾਂ ਦੇ ਉਹ ਹਾੜੇ ਜਿਹੇ ਕੱਢਣ ਡਿਆ, ਹਨਾ। ਸੋ ਐਸੀ ਨਹੀਂ ਹੈ, ਉਹ ਮਨੁੱਖਤਾ ਨੂੰ ਦਿਖਾ ਰਿਹਾ ਹੈ ਕਿ ਪ੍ਰਭੂ ਯਿਸੂ ਮਸੀਹ ਦੀ ਜਗ੍ਹਾ ਤੇ ਅਗਰ ਕੋਈ ਮਨੁੱਖ ਹੋਵੇਗਾ ਤੇ ਉਹ ਆਪਣੇ ਆਪ ਨੂੰ ਪਰਮੇਸ਼ਵਰ ਦੇ ਅੱਗੇ ਇਹੋ ਜਿਹੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ, ਕਿਹੋ ਜਿਹੇ ਸਿਸਟਮ ਦੇ ਵਿੱਚ ਲਿਆ ਕੇ ਉਹ ਆਪਣੇ ਆਪ ਨੂੰ ਪੇਸ਼ ਕਰੇਗਾ। ਸੋ ਬਿਲਕੁਲ ਇੱਕ ਇਨਸਾਨ ਦੀ ਫੀਲਿੰਗ ਨੂੰ ਪ੍ਰਭੂ ਯਿਸੂ ਮਸੀਹ ਲੋਕਾਂ ਦੇ ਸਾਹਮਣੇ ਰੱਖ ਰਹੇ ਆ ਔਰ ਮਨੁੱਖ ਯਿਸੂ ਸਰਵ ਸ਼ਕਤੀਮਾਨ ਪਰਮੇਸ਼ਵਰ ਦੇ ਨਾਲ ਉਸੇ ਤਰ੍ਹਾਂ ਗੱਲ ਕਰ ਰਿਹਾ ਜਿਵੇਂ ਇੱਕ ਮਨੁੱਖ ਪਰਮੇਸ਼ਵਰ ਦੇ ਨਾਲ ਗੱਲ ਕਰਦਾ ਹੈ। ਸੋ ਮਨੁੱਖਤਾ ਨੂੰ ਪੇਸ਼ ਕਰਦੇ ਹੋਏ ਉਹ ਇਹ ਗੱਲ ਕਹਿ ਰਿਹਾ ਆ, ਜਿਵੇਂ ਅਸੀਂ ਅਗਰ ਸਾਡੇ ਉੱਤੇ ਵੀ ਇਹੋ ਜਿਹਾ ਸਮਾਂ ਆਵੇ ਤੇ ਸਾਡੀ ਫੀਲਿੰਗ ਕਿਹੋ ਜਿਹੀ ਹੋਵੇਗੀ, ਉਸ ਫੀਲਿੰਗ ਨੂੰ ਮਨੁੱਖ ਦੇ ਰੂਪ ਦੇ ਵਿੱਚ ਪ੍ਰਭੂ ਯਿਸੂ ਮਸੀਹ ਪੇਸ਼ ਕਰ ਰਿਹਾ ਆ। ਸੋ ਇੱਥੇ ਨੰਬਰ 1 ਤੇ ਆਗਿਆਕਾਰਿਤਾ ਦਿਖਾਈ ਜਾਂਦੀ ਹੈ। ਨੰਬਰ 2, ਉਹਦੀ ਨਮਰਤਾ, ਉਹਦਾ ਨਮਰ ਹੋਣਾ, ਉਹਦਾ ਇੰਨਾ ਕੁ ਨਮਰ ਹੋਣਾ ਕਿ ਉਹ ਇੱਕਦਮ ਆਪਣੇ ਆਪ ਨੂੰ ਪਰਮੇਸ਼ਵਰ ਦੇ ਮਰਜ਼ੀ ਦੇ ਹਵਾਲੇ ਕਰ ਰਿਹਾ ਆ। ਕਿਉਂ ਕਰ ਰਿਹਾ ਹੈ? ਕਿ ਦੁਨੀਆ ਨੂੰ ਇਹ ਸਮਝ ਆ ਸਕੇ ਕਿ ਪਰਮੇਸ਼ਵਰ ਦੀ ਜਿਹੜੀ ਪੂਰਨ ਯੋਜਨਾ ਹੈ ਨਾ, ਉਹ ਇਹ ਹੈ ਕਿ ਮਨੁੱਖ ਪੂਰਨ ਰੂਪ ਦੇ ਵਿੱਚ ਪਰਮੇਸ਼ਵਰ ਦੇ ਅੱਗੇ ਸਮਰਪਣ ਕਰੇ, ਪੂਰੀ ਤਰ੍ਹਾਂ, ਅਧੂਰਾ ਸਮਰਪਣ ਨਹੀਂ।
ਅਧੂਰਾ ਸਮਰਪਣ ਕਿਸੇ ਕੰਮ ਦਾ ਨਹੀਂ। ਪਰਮੇਸ਼ਰ ਚਾਹੁੰਦਾ ਆ ਅਸੀਂ ਪੂਰਨ ਰੂਪ ਦੇ ਵਿੱਚ ਉਹਦੇ ਅੱਗੇ ਸਮਰਪਣ ਕਰੀਏ। ਅਸੀਂ ਇਸ ਤਰੀਕੇ ਦਾ ਸਮਰਪਣ ਕਰ ਦਈਏ ਕਿ ਐ ਬਾਪ, ਮੈਂ ਕੁਛ ਵੀ ਨਹੀਂ ਆ, ਤੇ ਨਾਲ ਇਹ ਐਲਾਨ ਕਰੀਏ, ਮੈਂ ਕੁਛ ਨਹੀਂ ਆ, ਤੂੰ ਸਭ ਕੁਛ ਆ ਔਰ ਤੇਰੇ ਲਈ ਸਭ ਕੁਝ ਸੰਭਵ ਆ, ਤੂੰ ਸਭ ਕੁਝ ਕਰ ਸਕਦਾ ਆ, ਪਰ ਤੂੰ ਜੋ ਵੀ ਫੈਸਲਾ ਮੇਰੀ ਜ਼ਿੰਦਗੀ ਵਿੱਚ ਮੇਰੇ ਲਈ ਲਵੇਂਗਾ, ਮੈਨੂੰ ਉਹ ਕਬੂਲ ਹੈ, ਕਿਉਂਕਿ ਤੇਰਾ ਫੈਸਲਾ ਮੇਰੇ ਲਈ ਕਦੇ ਵੀ ਗਲਤ ਨਹੀਂ ਹੋ ਸਕਦਾ। ਤੇਰਾ ਫੈਸਲਾ ਮੇਰੀ ਭਲਾਈ ਦੇ ਲਈ ਹੈ, ਤੇਰਾ ਫੈਸਲਾ ਮੇਰੀ ਬਿਹਤਰੀ ਦੇ ਲਈ ਹੈ ਔਰ ਤੇਰਾ ਫੈਸਲਾ ਮੇਰੀ ਆਤਮਿਕ ਉੱਨਤੀ ਤਰੱਕੀ ਦੇ ਲਈ ਆ। ਸੋ ਇੱਥੇ ਜਦੋਂ ਪ੍ਰਭੂ ਯਿਸੂ ਮਸੀਹ ਇਸ ਗੱਲ ਨੂੰ ਕਹਿੰਦੇ ਆ ਤੇ ਸਾਨੂੰ ਸਮਝ ਲੈਣਾ ਚਾਹੀਦਾ ਆ। ਪਹਿਲੀ ਗੱਲ ਤੇ ਇਹ ਆ, ਜੇ ਤੈਨੂੰ ਭਾਵੇ, ਜੇ ਤੇਰੀ ਇੱਛਾ ਹੋਵੇ, ਮੇਰੀ ਇੱਛਾ ਵੱਲ ਨਾ ਦੇਖੀਂ, ਮੈਂ ਕੀ ਕਹਿ ਰਿਹਾ ਆ ਉਹਨੂੰ ਨਾ ਵੇਖੀਂ, ਬਲਕਿ ਤੇਰੀ ਇੱਛਾ ਕੀ ਹੈ। ਸੋ ਪਹਿਲਾ ਲਫ਼ਜ਼ ਇਹ ਆ, ਹੇ ਪਿਤਾ ਜੇ ਤੈਨੂੰ ਭਾਵੇ। ਸੋ ਅੱਜ ਜਦੋਂ ਵਚਨ ਸਾਨੂੰ ਦੱਸਦਾ ਆ, ਅਸੀਂ ਪ੍ਰਭੂ ਯਿਸੂ ਮਸੀਹ ਦੇ ਨਕਸ਼ੇ ਕਦਮ ਤੇ ਉਹਦੀ ਪੈੜ ਦੇ ਉੱਤੇ ਚੱਲਣਾ ਆ। ਸੋ ਫਿਰ ਅਸੀਂ ਉਸੇ ਤਰ੍ਹਾਂ ਪਰਮੇਸ਼ਰ ਦੇ ਅੱਗੇ ਆਪਣੇ ਆਪ ਨੂੰ ਪੇਸ਼ ਕਰੀਏ ਜਿਵੇਂ ਮਨੁੱਖ ਦੇ ਰੂਪ ਦੇ ਵਿੱਚ ਉਹ ਸਾਡੇ ਅੱਗੇ ਇੱਕ ਐਗਜ਼ਾਮਪਲ ਸੈੱਟ ਕਰਕੇ ਗਿਆ। ਜਿਵੇਂ ਜਿਵੇਂ ਉਹਨੇ ਆਪਣੇ ਆਪ ਨੂੰ ਪੇਸ਼ ਕੀਤਾ ਆ, ਉਸੇ ਉਸੇ ਤਰ੍ਹਾਂ ਅਸੀਂ ਵੀ ਪਰਮੇਸ਼ਰ ਦੇ ਅੱਗੇ ਆਪਣੇ ਆਪ ਨੂੰ ਪੇਸ਼ ਕਰੀਏ। ਪਹਿਲੀ ਗੱਲ ਤੇ ਇਹ ਹੈ, ਜੇ ਤੈਨੂੰ ਭਾਵੇ, ਯਾਨੀ ਕਿ ਸਾਡੀ ਹਰੇਕ ਪ੍ਰਾਰਥਨਾ ਦੇ ਵਿੱਚ ਪ੍ਰਾਰਥਨਾ ਕਰਦੇ ਵਕਤ ਕੈਸੇ ਵੀ ਹਾਲਾਤ ਕਿਉਂ ਨਾ ਹੋਣ, ਸਾਹਮਣੇ ਮੌਤ ਵੀ ਕਿਉਂ ਨਾ ਖੜੀ ਹੋਵੇ, ਉਹਦਾ ਛੁਟਕਾਰਾ ਨਹੀਂ ਮੰਗਣਾ, ਬਲਕਿ ਛੁਟਕਾਰੇ ਤੋਂ ਪਹਿਲਾਂ ਇਹ ਸਮਝਣਾ ਆ ਕਿ ਪਰਮੇਸ਼ਵਰ ਦੀ ਮੇਰੇ ਲਈ ਇੱਛਾ ਕੀ ਹੈ। ਫਿਰ ਅਸੀਂ ਆਪਣੀ ਗੱਲ ਨੂੰ ਰੱਖਦੇ ਵਕਤ ਵੀ ਪਹਿਲਾਂ ਪਰਮੇਸ਼ਵਰ ਨੂੰ ਰੱਖਣਾ ਆ। ਇਸ ਕਰਕੇ ਪਹਿਲਾ ਲਫ਼ਜ਼ ਕੀ ਆ? ਜੇ ਤੈਨੂੰ ਭਾਵੇ, ਜੇ ਤੈਨੂੰ ਪਸੰਦ ਆ, ਜੇ ਤੇਰੀ ਮਰਜ਼ੀ ਆ, ਜੇ ਤੇਰੀ ਇੱਛਾ ਆ, ਫਿਰ ਇਸ ਤਰ੍ਹਾਂ ਹੋਵੇ। ਪਰ ਜੇ ਤੇਰੀ ਇੱਛਾ ਨਹੀਂ ਆ ਤੇ ਫਿਰ ਜੋ ਤੂੰ ਚਾਹੁੰਦਾ ਆ ਉਸੇ ਤਰ੍ਹਾਂ ਮੇਰੇ ਨਾਲ ਹੋਵੇ, ਮੇਰੀ ਆਪਣੀ ਇੱਛਾ ਕੋਈ ਵੀ ਨਹੀਂ ਆ। ਸੋ ਪਿਆਰੇ ਅਜੀਜ਼ੋ, ਇਹਨਾਂ ਚੀਜ਼ਾਂ ਨੂੰ ਅਸੀਂ ਬਰੀਕੀ ਦੇ ਨਾਲ ਸਮਝਣ ਦਾ ਯਤਨ ਕਰੀਏ ਕਿ ਮੇਰੀ ਨਹੀਂ ਬਲਕਿ ਤੇਰੀ ਇੱਛਾ ਪੂਰੀ ਹੋਵੇ, ਜੇ ਤੈਨੂੰ ਭਾਵੇ, ਜੇ ਤੈਨੂੰ ਭਾਵੇ। ਸਭ ਤੋਂ ਪਹਿਲੀ ਤੇ ਇਹ ਹੀ ਪ੍ਰਾਰਥਨਾ ਦਾ ਲਫ਼ਜ਼, ਕਦੇ ਵੀ ਪ੍ਰਾਰਥਨਾ ਕਰੋ ਤੇ ਇਹ ਕਹੋ, ਤੈਨੂੰ ਚੰਗਾ ਲੱਗੇ ਤਾਂ ਹੋਵੇ, ਜੇ ਤੈਨੂੰ ਨਹੀਂ ਠੀਕ ਲੱਗਦਾ ਤੇ ਫਿਰ ਨਾ ਹੋਵੇ। ਜਦ ਕਿ ਸਾਡੀ ਪ੍ਰਾਰਥਨਾ ਦਾ ਵਿਸ਼ਾ ਇਹ ਹੁੰਦਾ, ਤੈਨੂੰ ਚੰਗਾ ਲੱਗੇ ਤੇ ਭਾਵੇਂ ਨਾ ਲੱਗੇ, ਮੈਨੂੰ ਜੋ ਚੰਗਾ ਲੱਗ ਰਿਹਾ ਉਹ ਹੋਣਾ ਚਾਹੀਦਾ ਹੈ। ਇੱਥੇ ਇੱਕ ਜਿੱਦੀ ਬੱਚੇ ਦੀ ਤਰ੍ਹਾਂ ਅਸੀਂ ਤੇ ਆਪਣੀ ਮਰਜ਼ੀ ਰੱਖ ਦਿੰਨੇ ਆ ਪਰਮੇਸ਼ਵਰ ਦੇ ਅੱਗੇ, ਔਰ ਪਰਮੇਸ਼ਵਰ ਬਹੁਤ ਵਾਰ ਉਹਨੂੰ ਪੂਰਾ ਵੀ ਕਰ ਦਿੰਦਾ ਹੈ। ਲੇਕਿਨ ਜੇ ਪੂਰੀ ਹੋਵੇ ਤੇ ਜ਼ਿਆਦਾ ਖੁਸ਼ ਹੋਣ ਦੀ ਲੋੜ ਨਹੀਂ।
ਇਹ ਨਾ ਸਮਝੋ ਕਿ ਪਰਮੇਸ਼ਵਰ ਨੇ ਤੁਹਾਡੀ ਸੁਣ ਕੇ ਤੇ ਫਿਰ ਉਹਦਾ ਜਵਾਬ ਦੇ ਦਿੱਤਾ ਹੈ ਤੇ ਇਸ ਲਈ ਕਿ ਅਸੀਂ ਬੜੇ ਚੰਗੇ ਸੀਗੇ ਜਾਂ ਪਰਮੇਸ਼ਵਰ ਦੀ ਕਿਰਪਾ ਪਤਾ ਨਹੀਂ ਕਿਉਂ ਕੀਤੀ ਗਈ ਆ। ਉਹਨੇ ਕਰਨੀ ਆ, ਇਹ ਯਾਦ ਰੱਖਿਓ, ਪਰ ਖੁਸ਼ ਨਹੀਂ ਆ। ਤੇ ਜੇ ਉਹ ਖੁਸ਼ ਨਹੀਂ ਆ ਤੇ ਉਹਦੀ ਚੀਜ਼ ਪਾ ਕੇ ਫਿਰ ਕੀ ਫਾਇਦਾ? ਇੱਕ ਪਤਨੀ ਆ, ਪਤੀ ਦੇ ਕੋਲੋਂ ਕੁਛ ਚਾਹਤ ਰੱਖਦੀ ਆ, ਕੁਛ ਮੰਗਦੀ ਆ, ਤੇ ਉਹਨੂੰ ਇਹ ਯਾਦ ਹੋਣਾ ਚਾਹੀਦਾ ਕਿ ਇਹਦੇ ਵਿੱਚ ਪਤੀ ਦੀ ਇੱਛਾ ਹੈਗੀ ਆ ਕਿ ਨਹੀਂ। ਹੁਣ ਮਜਬੂਰ ਕਰਕੇ ਅਗਰ ਉਹ ਪਤੀ ਤੋਂ ਕੁਛ ਹਾਸਲ ਕਰ ਵੀ ਲਵੇ, ਪਤੀ ਦਾ ਮਨ ਨਾ ਹੋਵੇ ਕਿ ਮੈਂ ਇਹਨੂੰ ਆਹ ਚੀਜ਼ ਦੇਵਾਂ, ਲੇਕਿਨ ਫਿਰ ਵੀ ਉਹ ਮਜਬੂਰ ਕਰਕੇ ਮੰਗ ਲਵੇ ਤੇ ਪਤੀ ਦੇ ਵੀ ਦੇਵੇ, ਉਹ ਤੇ ਰਿਸ਼ਤੇ ਦੇ ਕਾਰਨ ਦੇ ਰਿਹਾ। ਕਿ ਰਿਸ਼ਤਾ ਕਿਹੜਾ ਹੈ? ਪਤੀ ਪਤਨੀ ਦਾ ਰਿਸ਼ਤਾ। ਉਹ ਰਿਸ਼ਤੇ ਦੇ ਕਾਰਨ ਦੇ ਤੇ ਰਿਹਾ ਆ, ਪਰ ਉਹ ਖੁਸ਼ ਨਹੀਂ ਆ ਕਿ ਜਿਹੜੀ ਚੀਜ਼ ਪਤਨੀ ਮੰਗ ਰਹੀ ਹੈ ਉਸ ਚੀਜ਼ ਤੋਂ ਖੁਸ਼ ਨਹੀਂ ਆ। ਸੋ ਉਸੇ ਤਰ੍ਹਾਂ ਦੁਨਿਆਵੀ ਤੌਰ ਦੇ ਉੱਤੇ ਇੱਕ ਬੱਚਾ ਬਾਪ ਕੋਲੋਂ ਕੁਛ ਮੰਗ ਰਿਹਾ ਹੈ, ਬਾਪ ਨੂੰ ਪਤਾ ਹੈ ਕਿ ਇਹ ਚੀਜ਼ ਇਹਦੇ ਲਈ ਠੀਕ ਹੈ ਕਿ ਨਹੀਂ ਹੈ, ਲੇਕਿਨ ਫਿਰ ਵੀ ਬੱਚਾ ਮਜਬੂਰ ਕਰਦਾ ਹੈ ਤੇ ਬਾਪ ਲੈ ਦਿੰਦਾ ਹੈ। ਲੇਕਿਨ ਬਾਪ ਖੁਸ਼ ਨਹੀਂ ਹੈ। ਬਾਪ ਤੇ ਚਾਹੁੰਦਾ ਕਿ ਬੱਚਾ ਉਹਦੀ ਰਜ਼ਾ ਦੇ ਵਿੱਚ ਰਵੇ, ਪਰ ਫਿਰ ਵੀ ਉਹ ਦੇ ਦਿੰਦਾ ਹੈ ਤੇ ਇਹਦਾ ਮਤਲਬ ਇਹ ਨਹੀਂ ਹੈ ਉਹ ਖੁਸ਼ ਹੈ। ਸੋ ਉਸੇ ਤਰ੍ਹਾਂ ਅਸੀਂ ਪਰਮੇਸ਼ਵਰ ਤੋਂ ਮੰਗਦੇ ਵਕਤ ਹਮੇਸ਼ਾ ਯਾਦ ਰੱਖੀਏ, ਮੈਂ ਜੋ ਕਹਿ ਰਿਹਾ ਹਾਂ, ਉਹ ਤੋਂ ਪਹਿਲਾਂ ਮੈਂ ਇਹ ਕਹਾਂ, ਐ ਬਾਪ, ਤੈਨੂੰ ਭਾਵੇ, ਤੇਰੀ ਇੱਛਾ ਹੋਵੇ। ਤੇ ਜਦੋਂ ਉਹਦੀ ਇੱਛਾ ਨੂੰ ਮੁੱਖ ਰੱਖ ਕੇ ਅਸੀਂ ਕੁਛ ਵੀ ਕਹਾਂਗੇ, ਫਿਰ ਯਾਦ ਰੱਖਿਓ, ਅਸੀਂ ਓਨੇ ਹੀ ਜਲਾਲ ਦੇ ਵਿੱਚ ਵੱਧਦੇ ਜਾਵਾਂਗੇ। ਉਸ ਅਨੰਤ ਜੀਵਨ ਦੇ ਵਿੱਚ ਜਿਹੜੀ ਪਰਮੇਸ਼ਰ ਸਾਨੂੰ ਮਹਿਮਾ ਦੇਣ ਵਾਲਾ ਆ, ਉਹ ਮਹਿਮਾ ਦਾ ਮਿਆਰ ਓਨਾ ਹੀ ਉੱਚਾ ਹੁੰਦਾ ਜਾਵੇਗਾ। ਜਿੰਨਾ ਜਿੰਨਾ ਪਰਮੇਸ਼ਰ ਸਾਡੇ ਤੋਂ ਖੁਸ਼ ਹੁੰਦਾ ਜਾਵੇਗਾ, ਓਨਾ ਓਨਾ ਅਸੀਂ ਉਸ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਉੱਤਮ ਸਥਾਨ ਨੂੰ ਪਾਉਂਦੇ ਜਾਵਾਂਗੇ। ਫੈਸਲਾ ਸਾਡੇ ਹੱਥ ਵਿੱਚ ਹੈ, ਅਸੀਂ ਆਪਣੀ ਮਨਾਉਣੀ ਹੈ ਜਾਂ ਕਿ ਉਹਦੀ ਮੰਨਣੀ ਹੈ। ਸੋ ਪ੍ਰਭੂ ਯਿਸੂ ਮਸੀਹ ਕਿਹਾ, ਮੇਰੀ ਨਹੀਂ ਬਲਕਿ ਤੇਰੀ ਇੱਛਾ ਪੂਰੀ ਹੋਵੇ। ਆਓ ਅਸੀਂ ਪ੍ਰਾਰਥਨਾ ਕਰਦੇ ਹਾਂ, ਉਹਦੀ ਇੱਛਾ ਪੂਰੀ ਹੋਵੇ। ਪਿਆਰੇ ਖੁਦਾਵੰਦ ਖੁਦਾ, ਅੱਜ ਜੋ ਵੀ ਸੁਣਿਆ, ਜੋ ਵੀ ਤੁਹਾਡੇ ਆਤਮਾ ਦੇ ਦੁਆਰਾ ਅਸੀਂ ਸੁਣਿਆ, ਸਿੱਖਿਆ, ਪਿਆਰੇ ਪ੍ਰਭੂ, ਉਹ ਜਿੰਨੇ ਵੀ ਲੋਕ ਅੱਗਿਓਂ ਸੁਣਨ, ਪਿਆਰੇ ਪ੍ਰਭੂ, ਸੱਚਮੁੱਚ ਉਹ ਤੇਰੀ ਮਰਜ਼ੀ ਨੂੰ ਸਮਝ ਜਾਣ, ਤੇਰੀ ਮਰਜ਼ੀ ਮੁਤਾਬਕ ਮੰਗਣ ਵਾਲੇ ਹੋ ਜਾਣ, ਤਾਂ ਕਿ ਤੂੰ ਉਹਨਾਂ ਤੋਂ ਖੁਸ਼ ਹੋਵੇਂ ਔਰ ਅਨੰਤ ਕਾਲ ਦੇ ਵਿੱਚ ਉਹਨਾਂ ਨੂੰ ਜੋ ਤੂੰ ਮਹਿਮਾ ਦੇਣ ਵਾਲਾ ਹੈ ਪਿਆਰੇ ਪ੍ਰਭੂ, ਉਹਦੇ ਵਿੱਚ ਉਹ ਵੱਧਦੇ ਜਾਣ। ਸਾਡੀ ਪ੍ਰਾਰਥਨਾ ਸੁਣੋ, ਕਬੂਲ ਕਰੋ, ਯਿਸੂ ਮਸੀਹ ਦੇ ਨਾਂ 'ਚ ਮੰਗਦੇ ਹਾਂ, ਆਮੀਨ, ਆਮੀਨ।